ਜ਼ਹਿਰੀਲੀ ਸ਼ਰਾਬ ਪੀਣ ਨਾਲ ਮਰਨ ਵਾਲਿਆਂ ਦੇ ਘਰ ਪੰਜਾਬ ਦੇ ਵਿੱਤ ਮੰਤਰੀ ਅਤੇ ਦਿੜਬਾ ਤੋਂ ਵਿਧਾਇਕ ਹਰਪਾਲ ਸਿੰਘ ਚੀਮਾ ਪਹੁੰਚੇ, ਜਿੱਥੇ ਉਹਨਾਂ ਨੇ ਪਰਿਵਾਰਕ ਮੈਂਬਰਾਂ ਦੇ ਨਾਲ ਦੁੱਖ ਸਾਂਝਾ ਕੀਤਾ। ਉੱਥੇ ਹੀ ਮੀਡੀਆ ਨਾਲ ਗੱਲ ਕਰਦਿਆਂ ਹਰਪਾਲ ਚੀਮਾ ਨੇ ਕਿਹਾ ਕਿ ਸਾਡੇ ਵੱਲੋਂ ਸਖਤੀ ਦੇ ਨਾਲ ਕਦਮ ਚੱਕੇ ਜਾ ਰਹੇ ਨੇ, ਜੋ ਵੀ ਇਸ ਵਿੱਚ ਦੋਸ਼ੀ ਹੋਏਗਾ ਉਸ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਨਾਲ ਹੀ ਉਹਨਾਂ ਨੇ ਪਰਿਵਾਰ ਦੀ ਹਰ ਸੰਭਵ ਮਦਦ ਕਰਨ ਦਾ ਵੀ ਭਰੋਸਾ ਦਿਵਾਇਆ। ਉਹਨਾਂ ਕਿਹਾ ਕਿ ਜਿਨ੍ਹਾਂ ਦੋਸ਼ੀਆਂ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਗਿਆ, ਪੁਲਿਸ ਹਰਕਤ ਵਿੱਚ ਹੈ, ਉਹਨਾਂ ਦੋਸ਼ੀਆਂ ਨੂੰ ਜਲਦ ਕਾਬੂ ਕਰ ਲਿਆ ਜਾਵੇਗਾ ਤੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਕੁਲਦੀਪ ਏਜੰਟ ਆ ਜੀ।
ਹਾਂਜੀ, ਕੀ ਤੁਹਾਡਾ ਬੇਟਾ ਲੱਗਦਾ ਸੀ?
ਹਾਂ ਜੀ।
ਕੀ ਨਾਮ ਸੀ ਤੁਹਾਡੇ ਬੇਟੇ ਦਾ?
ਕੁਲਦੀਪ ਸਿੰਘ।
ਅੱਜ ਕੌਣ ਕੌਣ ਆਏ ਸੀ ਤੁਹਾਡਾ ਪਰਿਵਾਰ ਨਾਲ ਦੁੱਖ ਸਾਂਝਾ?
ਅੱਜ ਚੀਮਾ ਸਿੰਘ ਮੰਤਰੀ ਆਏ।
ਤੇ ਕੀ ਕਾਰਨ ਕੀ ਹੋਇਆ ਤੁਹਾਡੇ ਬੇਟੇ ਦੀ ਡੈਥ ਹੋਣ ਦਾ?
ਬਸ ਜੀ, ਇਹ ਚੰਗਾ ਭਲਾ ਸੀਗਾ ਜੀ, ਬਸ ਇਹਨੂੰ ਜਾ ਕੇ ਦਾਖਲ ਕਰਤਾ। ਉਸ ਤੋਂ ਬਾਅਦ ਉਹਨਾਂ ਨੇ ਗਲੂਕੋਜ਼ ਦੀ ਬੋਤਲ ਲਾਈ। ਪਹਿਲਾਂ ਬੋਲਦਾ ਚੱਲਦਾ ਤੁਰਦਾ ਗਿਆ ਗਾ, ਉਸ ਤੋਂ ਬਾਅਦ ਜਦੋਂ ਬੋਤਲ ਲਾਤੀ ਜੀ, ਉਸ ਤੋਂ ਬਾਅਦ ਉਹ ਗੁੰਮ ਹੋ ਗਿਆ।
ਇਹ ਸ਼ਰਾਬ ਜਿਹੜੀ ਉਹ ਲੈ ਕੇ ਆਉਂਦੇ ਸੀ ਜਾਂ ਪਿੰਡ 'ਚ ਮਿਲ ਜਾਂਦੀ?
ਇਹਦਾ ਜੀ ਉਹ ਕਿਤੇ ਬੋਤਲ ਆ ਕਿਤੇ ਫੜ ਲਿਆ ਵੀ ਅੱਧੀਆ ਪਊਆ।
ਪੂਰੀ ਮਿਲ ਜਾਂਦੀ ਸੀ?
ਹਾਂ, ਨਾ, ਕਦੋਂ ਚੱਲ ਕਿਸੇ ਤੋਂ ਫੜ ਲੈਂਦਾ ਸੀ ਉਹਦਾ। ਅੱਛਾ, ਉਸ ਤੋਂ ਬਾਅਦ ਕਿਤੇ ਨਾ ਕਿਤੇ ਜੀ ਕਰਦਾ ਸੀ, ਅੱਧੀਆ ਪਊਆ ਫੜ ਕੇ ਪੀ ਲੈਂਦਾ ਸੀ। ਮੈਂ ਹਜੇ ਘੂਰਦਾ ਰਹਿੰਦਾ ਸੀ ਵੀ ਤੂੰ ਜੇ ਪੀਣੀ ਆ ਤਾਂ ਆਪਦੀ ਵਧੀਆ ਪੀ ਲੈ, ਨਹੀਂ ਇਹਨੂੰ ਛੱਡ ਦੇ।
ਇਹ ਕੀ ਲੱਗਦਾ ਵੀ ਜਿਹੜੀ ਘਟੀਆ ਸ਼ਰਾਬ ਕਰਕੇ ਹੋਇਆ ਜੀ?
ਹਾਂ ਜੀ।
ਇਹ ਕੰਮ ਕੀ ਕਰਦਾ ਸੀ ਬੇਟਾ ਤੁਹਾਡਾ?
ਇਹਦਾ ਦਿਹਾੜੀ ਕਰਦਾ ਜੀ।
ਹੋਰ ਪਿੱਛੇ ਪਰਿਵਾਰ ਦੇ ਵਿੱਚ ਕੋਈ ਕਮਾਉਣ ਵਾਲਾ ਜੀ ਕੋਈ?
ਕਮਾਉਣ ਵਾਲਾ ਇਹ ਇਕੱਲੀ ਸੀ ਆਪਣੇ।
ਹੁਣ ਮੰਗ ਕੀ ਹੈ ਤੁਹਾਡੀ? ਕੋਈ ਮੰਗ ਰੱਖੀ ਹੈ ਤੁਸੀਂ ਮੰਤਰੀ ਸਾਹਿਬ ਦੇ ਕੋਲ?
ਮੰਗ ਤਾਂ ਜੀ ਇਹੀ ਰੱਖਿਆ ਕਿ ਤਾਂ ਜੀ ਇਹਨਾਂ ਨੂੰ ਨੌਕਰੀ ਮਿਲ ਜੇ ਕੁੜੀ ਨੂੰ। ਅੱਛਾ, ਬਾਕੀ ਚੱਲ ਜਿਹੋ ਜਿਹਾ ਸਹਾਇਤਾ ਕਰਨਗੇ ਜੀ, ਸਾਨੂੰ ਸਹਾਇਤਾ ਮਿਲਣੀ ਚਾਹੀਦੀ।
ਵਿਸ਼ਵਾਸ ਦਵਾਇਆ ਤੁਹਾਨੂੰ ਵੀ ਤੁਹਾਨੂੰ ਕੁਝ ਮਿਲੂਗਾ?
ਹਾਂ ਜੀ, ਹਾਂ।
ਕੀ ਕਹਿ ਕੇ ਗਏ?
ਤੇ ਉਹ ਕਹਿੰਦੇ ਤੇ ਵੀ ਤੁਹਾਨੂੰ ਪੈਸੇ ਦੇਵਾਂਗੇ ਜੀ ਵਧੀਆ, ਵੀ ਤੁਹਾਡਾ ਜਵਾਕਾਂ ਨਾਲ ਜੋੜ ਸਾਥ ਦੇਵਾਂਗੇ।
ਸੰਸਕਾਰ ਜਿਹੜਾ ਹੋ ਗਿਆ ਸੀ ਅੱਜ, ਫੁੱਲ ਚੁਗੇ ਗਏ ਨੇ ਬੇਟੇ ਦੇ।
ਹਾਂ ਜੀ।
ਸਰ, ਪਿੰਡ ਗੁਜਰਾ ਤੇ ਢੰਡੋਲੀ ਦੇ ਵਿੱਚ ਪਹੁੰਚੇ ਹੈਗੇ ਉਹ ਪੀੜਤ ਪਰਿਵਾਰਾਂ ਨਾਲ ਦੁੱਖ ਸਾਂਝਾ ਕਰਨ, ਕਿਸ ਤਰ੍ਹਾਂ ਦੇਖਦੇ ਹੋ ਸਰ, ਕਿਸ ਤਰ੍ਹਾਂ ਦੇ ਹਾਲਾਤ?
ਦੇਖੋ, ਥੋੜੇ ਦਿਨ ਪਹਿਲਾਂ ਅਣਸੁਖਾਵੀਂ ਘਟਨਾ ਵਾਪਰੀ ਸੀ। ਕਾਫੀ ਸਾਡੇ ਸਾਥੀ ਜਿਹੜੇ ਨੇਗੇ, ਉਹਨਾਂ ਦੀ ਮੌਤ ਹੋ ਗਈ ਸੀ। ਅੱਜ ਸਾਰੇ ਪਰਿਵਾਰਾਂ ਦੇ ਨਾਲ ਦੁੱਖ ਪ੍ਰਗਟ ਕਰਨ ਲਈ ਪਹੁੰਚੇ ਆਂਗੇ। ਸੋ ਇਹਨਾਂ ਦੇ ਨਾਲ ਬਿਲਕੁਲ ਅਸੀਂ ਡਟ ਕੇ ਖੜੇ ਆਂਗੇ। ਜੋ ਵੀ ਮਦਦ ਇਹਨਾਂ ਪਰਿਵਾਰਾਂ ਨੂੰ ਚਾਹੀਦੀ ਅਸੀਂ ਦੇਵਾਂਗੇ, ਕਿਉਂਕਿ ਸਰਕਾਰ ਦਾ ਫਰਜ਼ ਬਣਦਾ, ਅਸੀਂ ਆਪਣਾ ਫਰਜ਼ ਨਿਭਾਵਾਂਗੇ। ਇਹ ਅਣਸੁਖਾਵੀਂ ਘਟਨਾ ਵਾਪਰੀ ਹੈਗੀ ਔਰ ਜਿਹੜੇ ਦੋਸ਼ੀ ਨੇਗੇ ਉਹਨਾਂ ਨੂੰ ਮਿਸਾਲੀ ਸਜ਼ਾ ਦੇਵਾਂਗੇ ਅਸੀਂ। ਜਿਨ੍ਹਾਂ ਨੇ ਇਹ ਕੰਮ ਕੀਤਾ ਗਾ, ਉਹ ਬਹੁਤ ਸਾਰੇ ਦੋਸ਼ੀ ਜਿਹੜੇ ਨੇ ਉਹ ਫੜ ਲਏ ਗਏ ਨੇਗੇ ਔਰ ਉਹਨਾਂ ਦੇ ਖਿਲਾਫ ਸਖਤ ਧਾਰਾਵਾਂ ਦੇ ਅਧੀਨ ਕੇਸ ਦਰਜ ਕੀਤਾ ਗਿਆ। ਔਰ ਮੈਂ ਸਮਝਦਾ ਗਾ ਕਿ ਮੌਤ ਦੀ ਸਜ਼ਾ ਦਾ ਜਿਨ੍ਹਾਂ ਨੇ ਕੰਮ ਕੀਤਾ ਉਹਨਾਂ ਨੂੰ ਮੌਤ ਦੀ ਸਜ਼ਾ ਦਾ ਅਸੀਂ ਪ੍ਰਾਵਧਾਨ ਕੀਤਾ ਗਿਆ। ਸੈਕਸ਼ਨ 61 ਐਕਸਾਈਜ਼ ਦਾ, ਉਹਦੇ ਤਹਿਤ ਮੌਤ ਦੀ ਸਜ਼ਾ ਕਿ ਅਸੀਂ ਉਹ ਸਾਡੀ ਸਾਰੀ ਇਨਵੈਸਟੀਗੇਸ਼ਨ ਅਫਸਰ ਲੱਗੇ ਨੇ ਕਿ ਸਾਰੇ ਪੁਲਿਸ ਅਫਸਰ ਲੱਗੇ ਨੇ, ਉਹਨਾਂ ਨੂੰ ਅਸੀਂ ਮੌਤ ਦੀ ਸਜ਼ਾ ਦਵਾਵਾਂਗੇ ਔਰ ਪਰਿਵਾਰ ਦੇ ਨਾਲ ਅਸੀਂ ਡਟ
ਸੁਨਾਮ ਦੇ ਵਿੱਚ ਵੀ ਸਰ ਇਸ ਤਰ੍ਹਾਂ ਦੇ ਜਿਹੜਾ
ਸੁਨਾਮ 'ਚ ਵੀ ਹੋਇਆਗਾ, ਕੁਝ ਜਗ੍ਹਾ ਤੇ ਦਿੜਬੇ 'ਚ ਵੀ ਹੋਇਆਗਾ। ਸੋ ਸਾਰੇ ਪਰਿਵਾਰਾਂ ਨੂੰ ਸਾਡੀ ਜਿਹੜੀ ਸੰਵੇਦਨਾ ਗੀ, ਅਸੀਂ ਉਹਨਾਂ ਦਾ ਦੁੱਖ ਪ੍ਰਗਟ ਕਰਦੇ ਹਾਂਗੇ। ਸੋ ਦੋਸ਼ੀ ਬਿਲਕੁਲ ਜਿਹੜੇ ਉਹ ਬਖਸ਼ੇ ਨਹੀਂ ਜਾਣਗੇ।
ਸਰ, ਜਿਹੜੇ ਪਰਿਵਾਰ ਹੈਗੇ ਨੇ ਜੀ, ਇਹਨਾਂ ਦੇ ਹਾਲਾਤ ਕਿਸ ਤਰ੍ਹਾਂ ਦੇ ਨਜ਼ਰ ਆਏ ਨੇ ਤੁਹਾਨੂੰ?
ਦੇਖੋ, ਸਾਰੇ ਗਰੀਬ ਪਰਿਵਾਰ ਨੇ, ਸਾਰੇ ਮਜ਼ਦੂਰ ਪਰਿਵਾਰ ਨੇ। ਸੋ ਮਜ਼ਦੂਰ ਸਾਡੇ ਪਰਿਵਾਰਾਂ ਦਾ ਹਿੱਸਾ ਨੇ, ਸਾਡਾ ਹਿੱਸਾ ਨੇ, ਸਾਡੇ ਸਮਾਜ ਦਾ ਹਿੱਸਾ ਨੇ ਕਿ ਸੋ ਇਹਨਾਂ ਨਾਲ ਅਸੀਂ 100% ਖੜਾਂਗੇ।
ਸਰ, ਕਿੰਨੇ ਹੁਣ ਤੱਕ ਰਿਕਾਰਡ ਦੇ ਅਨੁਸਾਰ ਕਿੰਨੇ ਜਿਹੜੇ ਪਰਿਵਾਰ ਨੇ, ਕਿੰਨੇ ਜੀ ਜਿਹੜੇ ਚਲੇ ਗਏ?
ਰਿਕਾਰਡ ਦੇ ਮੁਤਾਬਕ ਲਗਭਗ 20 ਜਿਹੜੀਆਂ ਮੌਤਾਂ ਹੋਈਆਂ ਨੇਗੀਆਂ। ਸੋ ਹੁਣ ਸਿਚੁਏਸ਼ਨ ਜਿਹੜੀ ਉਹ ਕੰਟਰੋਲ 'ਚ ਹੈਗੀ ਔਰ ਸਾਰੇ ਜੇ ਕੋਈ ਜਿਹੜੇ ਬਿਮਾਰ ਨੇਗੇ, ਅਸੀਂ ਉਹਨਾਂ ਨੂੰ ਵੱਖ-ਵੱਖ ਹਸਪੀਟਲਾਂ 'ਚ ਦਾਖਲ ਕਰਵਾਇਆ ਗਿਆ, ਉਹਨਾਂ ਦਾ ਇਲਾਜ ਚੱਲ
ਮੁਆਵਜ਼ੇ ਦੀ ਵੀ ਗੱਲਬਾਤ ਹੋ ਗਈ ਪਰਿਵਾਰ ਨਾਲ।
ਬਿਲਕੁਲ, ਜਿਹੜੇ ਸੰਬੰਧਿਤ ਅਧਿਕਾਰੀ ਨੇਗੇ ਉਹ ਪਰਿਵਾਰਾਂ ਦੇ ਨਾਲ ਬੈਠ ਕੇ ਜਿਹੜੀ ਆ ਇਹਦਾ ਫੈਸਲਾ ਕਰ ਲਿਆ ਪਰਿਵਾਰਾਂ ਨੇ। ਸੋ ਕਿਉਂਕਿ ਹੁਣ ਚੋਣ ਜਾਬਤਾ ਹੈਗਾ, ਚੋਣ ਜਾਬਤੇ ਤੋਂ ਬਾਅਦ ਜਿਹੜਾ ਹੈ ਜਿਸ ਤਰ੍ਹਾਂ ਵੀ ਪਰਿਵਾਰ ਕਹਿਣਗੇ ਇਸ ਤਰ੍ਹਾਂ।
ਸਰ, ਐਡੀ ਵੱਡੀ ਟ੍ਰੈਜਡੀ ਜਿਹੜੀ ਹੋਈ ਹੈਗੀ ਆ ਸਰ, ਕਮੀਆਂ ਕਿੱਥੇ ਨਜ਼ਰ ਆਈਆਂ? ਵਿਭਾਗ ਵੀ ਜਿਹੜਾ ਲੱਗਾ ਹੋਇਆ ਜੀ, ਤੁਸੀਂ ਲੱਗੇ ਹੋਏ।
ਦੇਖੋ, ਸਮਾਜ ਦੇ ਅੰਦਰ ਕੁਝ ਇਸ ਤਰ੍ਹਾਂ ਸਮਾਜ ਵਿਰੋਧੀ ਅਨਸਰ ਹੁੰਦੇ ਨੇਗੇ, ਉਹ ਸਮੇਂ-ਸਮੇਂ ਸਿਰ ਪਛਾਣੇ ਜਾਂਦੇ ਨੇ। ਹੁਣ ਜਿਹੜੇ ਸਮਾਜ ਵਿਰੋਧੀ ਅਨਸਰ ਪਛਾਣੇ ਗਏ ਨੇ, ਉਹਨਾਂ ਦੇ ਖਿਲਾਫ ਬਹੁਤ ਸਖਤ ਐਕਸ਼ਨ ਲਿਆ। ਪਹਿਲਾਂ ਇੰਨੀਆਂ ਸਖਤ ਧਾਰਾਵਾਂ 'ਚ ਕਦੇ ਕੇਸ ਦਰਜ ਨਹੀਂ ਹੋਏ ਹੈਗੇ। ਪਹਿਲੀ ਵਾਰ ਆ ਕਿ ਅਸੀਂ ਇੰਨੀਆਂ ਸਖਤ ਜਿਹੜੀਆਂ ਧਾਰਾਵਾਂ ਤੇ ਕੇਸ ਦਰਜ ਕੀਤਾ ਤਾਂ ਕਿ ਆਉਣ ਵਾਲੇ ਸਮੇਂ 'ਚ ਕੋਈ ਹੋਰ ਵੀ ਸਮਾਜ ਵਿਰੋਧੀ ਅਨਸਰ ਇਸ ਤਰ੍ਹਾਂ ਦਾ ਕਾਰਾ ਨਾ ਕਰ ਸਕੇ।
ਸਰ, ਕਿਸ ਤਰ੍ਹਾਂ ਦੇ ਜਿਹੜੇ ਮੁਆਵਜ਼ੇ ਦੀ ਜਿਹੜੀ ਗੱਲ ਚੱਲੀ ਹੈਗੀ ਜੀ, ਪਰਿਵਾਰ ਦੀ ਡਿਮਾਂਡ ਕੀ ਹੈ?
ਦੇਖੋ, ਪਰਿਵਾਰ ਤੇ ਪ੍ਰਸ਼ਾਸਨ ਜਿਹੜਾ ਬੈਠ ਕੇ ਉਹ ਫੈਸਲਾ ਕਰੂਗਾ, ਕਿਉਂਕਿ ਮੈਂ ਫੇਰ ਦੁਹਰਾ ਰਿਹਾ ਕਿ ਚੋਣ ਜਾਬਤਾ ਲੱਗੀ।